ਭਾਰਤੀ ਜਨਤਾ ਪਾਰਟੀ ਦੇ ਨੌਜਵਾਨ ਨਿਸ਼ੂ ਸ਼ਰਮਾ ਦੇ ਵੱਲੋਂ ਜਿਹੜੇ ਕਿ ਵਿਅਕਤੀ ਸਤਲੁਜ ਦਰਿਆ ਦੇ ਬੰਨ੍ਹ ਨੂੰ ਬਚਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਦੇ ਲਈ ਭੇਜੀ ਗਈ ਰਿਫਰੈਸ਼ਮੈਂਟ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨੂੰ ਸੌਂਪੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਡੀਐਮ ਰਜਨੀਸ਼ ਅਰੋੜਾ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਨੌਜਵਾਨ ਜੋ ਨਿਸ਼ੂ ਸ਼ਰਮਾ ਨੇ, ਉਹਨਾਂ ਦੇ ਵੱਲੋਂ ਇਹਨਾਂ ਵਿਅਕਤੀਆਂ ਦੇ ਲਈ ਰਿਫਰੈਸ਼ਮੈਂਟ ਦਾ ਪ੍ਰਪੋਜ਼ਲ ਰੱਖਿਆ ਗਿਆ ਸੀ। ਉਹ ਅੱਜ ਨਿਸ਼ੂ ਸ਼ਰਮਾ ਦੇ ਵੱਲੋਂ ਇਹ ਸੇਵਾ ਨਿਭਾਈ ਗਈ। ਐਸਡੀਐਮ ਸਮਰਾਲਾ ਨੇ ਗੱਲਬਾਤ ਕਰਦੇ ਦੱਸਿਆ ਕਿ ਹਲਕਾ ਸਮਰਾਲਾ ਦੇ ਵਿੱਚ ਪੈਂਦੇ ਪਿੰਡ ਧੁੱਲੇਵਾਲ ਦੇ ਨੇੜੇ ਧੂਸੀ ਬੰਨ੍ਹ ਤੇ ਲੱਗੇ ਵਿਅਕਤੀਆਂ ਦੇ ਲਈ ਰਿਫਰੈਸ਼ਮੈਂਟ ਕੱਲ੍ਹ ਵੀ ਭੇਜੀ ਗਈ ਸੀ ਤੇ ਅੱਜ ਵੀ ਭੇਜੀ ਜਾ ਰਹੀ ਹੈ। ਆਪਣੇ ਇਲਾਕੇ ਦੇ ਨਾਲ ਨਾਲ ਰੋਪੜ ਦੇ ਲਾਸਟ ਪਿੰਡ ਦੌਦਪੁਰ ਤੇ ਸਹਾਰਨਪੁਰ, ਜਿੱਥੇ ਸਤਲੁਜ ਦੇ ਦਰਿਆ ਦੇ ਪਾਣੀ ਵਧਣ ਦੇ ਕਾਰਨ ਬੰਨ੍ਹ ਉੱਤੇ ਵਿਅਕਤੀਆਂ ਦੇ ਵੱਲੋਂ ਬੰਨ੍ਹ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਥਾਂ ਵੀ ਭੇਜਿਆ ਜਾਵੇਗਾ।
ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਹੜ੍ਹਾਂ ਦਾ ਬੜਾ ਕਰੋਪ ਚੱਲ ਰਿਹਾ ਵੇ ਤੇ ਸਤਲੁਜ ਜਿਹੜਾ ਦਰਿਆ ਵੇ ਬੜਾ ਉਫਾਨ ਦੇ ਉੱਤੇ ਹੈਗਾ। ਜਿਹੜਾ ਪਾਣੀ ਜਿਹੜਾ ਉੱਪਰ ਛੱਡਿਆ ਜਾ ਰਿਹਾ ਡੈਮ ਤੋਂ, ਰੋਪੜ ਡੈਮ ਤੋਂ, ਉਹ ਜਿਹੜਾ ਰੋਪੜ ਤੇ ਉਸ ਤੋਂ ਬਾਅਦ ਮਾਛੀਵਾੜਾ ਨੂੰ ਮਾਰ ਕਰਦਾ, ਉਹ ਲਗਭਗ 1 ਲੱਖ ਕਿਊਸਿਕ ਤੋਂ ਉੱਪਰ ਹੈਗਾ ਵੇ। ਜੇ ਆਪਾਂ ਮਾਛੀਵਾੜੇ ਸਮਰਾਲੇ ਦੀ ਗੱਲ ਕਰੀਏ ਤੇ ਸਾਡਾ ਜਿਹੜਾ ਇੱਕ ਜਿਹੜਾ ਢੁੱਲੇਵਾਲ ਹੈਗਾ ਵੇ, ਜਿਹੜਾ ਏਰੀਆ ਜਿਹੜਾ ਅਫੈਕਟ ਕਰਦਾ, ਸਾਡਾ ਸਾਰਾ ਏਰੀਆ ਸੇਫ ਹੈ। ਪਰ ਜੇ ਢੁੱਲੇਵਾਲ ਤੋਂ ਆਪਾਂ ਪਿੱਛੇ ਰੋਪੜ ਵਾਲੇ ਪਾਸੇ ਜਾਈਏ ਤੇ ਉੱਥੇ ਤਿੰਨ ਚਾਰ ਪੁਆਇੰਟ ਐਸੇ ਹੈਗੇ ਨੇ ਜਿਹੜੇ ਕਿ ਹੜ੍ਹ ਦੀ ਮਾਰ ਦੇ ਵਿੱਚ ਹੈਗੇ ਨੇ ਤੇ ਬੰਨ੍ਹ ਦੇ ਟੁੱਟਣ ਦਾ ਖਤਰਾ ਬਣਿਆ ਹੋਇਆ ਵੇ। ਉੱਥੇ ਜਿਹੜਾ ਲਗਭਗ ਲਗਭਗ 500 ਬੰਦਾ ਤਿੰਨਾਂ ਥਾਵਾਂ ਤੇ ਜਿਹੜੇ ਵਰਕਰ ਕੰਮ ਕਰ ਰਹੇ ਨੇ ਔਰ ਕਾਫੀ ਬੰਦੇ ਜਿਹੜੇ ਨੇ ਸਮਰਾਲੇ ਮਾਛੀਵਾੜੇ ਦੇ ਉੱਥੇ ਬੰਨ੍ਹ ਦੀ ਜਿਹੜੀ ਹੈਗਾ ਉਹ ਆਪਣੀ ਰਾਖੀ ਕਰ ਰਹੇ ਨੇ। ਕੁਝ ਵਰਕਰ ਭੇਜੇ ਨੇ, ਸਟਾਫ ਭੇਜਿਆ, ਮਨਰੇਗਾ ਵਾਲਾ ਵਰਕਰ ਵੀ ਉੱਥੋਂ ਭੇਜੇ ਨੇ। ਰੀਜ਼ਨ, ਜਦੋਂ ਵੀ ਕਿਤੇ ਉੱਥੇ ਬੰਨ੍ਹ ਟੁੱਟਦਾ ਤੇ ਫੱਸੇ ਪਿੰਡ ਹੈਗਾ ਇੱਕ, ਇੱਕ ਪਿੰਡ ਹੈਗਾ ਉੱਥੇ ਆਪਾਂ ਸਾਰੰਗਪੁਰ ਤੇ ਦੌਦਪੁਰ, ਇਹ ਤਿੰਨਾਂ 'ਚ ਜੇ ਕਿਤੇ ਕੋਈ ਪਿੰਡ ਦੇ ਵਿੱਚ ਬੰਨ੍ਹ ਦਾ ਨੁਕਸਾਨ ਹੁੰਦਾ ਹੋਵੇ ਤੇ ਉਹਦੀ ਮਾਰ ਮਾਛੀਵਾੜਾ, then ਬੁੱਢਾ ਨਾਲਾ, ਉਸ ਤੋਂ ਬਾਅਦ ਲੁਧਿਆਣੇ ਨੂੰ ਪੈਣੀ ਹੈ। ਸੋ ਇੱਥੋਂ ਦੇ ਲੋਕ ਬਹੁਤ ਬੜੇ ਨੇ, ਉੱਥੋਂ ਦੇ ਵਰਕਰ ਵੀ ਕੰਮ ਕਰ ਰਹੇ ਨੇ, ਉੱਥੋਂ ਦਾ ਐਡਮਿਨਿਸਟ੍ਰੇਸ਼ਨ ਵੀ ਨਾਲ ਖੜਾ ਵੇ ਤੇ ਇੱਥੋਂ ਦੇ ਵੀ ਕਿਸਾਨ ਜਥੇਬੰਦੀਆਂ ਤੇ ਕੁਝ ਸਵੈ ਸੇਵੀ ਸੰਸਥਾਵਾਂ ਜਿਹੜੀਆਂ ਮਦਦ ਕਰ ਰਹੀਆਂ ਵੇ। ਇਹ ਸੱਜਣ ਸਾਡੇ ਪਿੰਡ ਚਹਿਲਾਂ ਤੋਂ ਹੈਗੇ ਨੇ ਇੱਥੋਂ। ਇਹਨਾਂ ਨੇ ਕੱਲ੍ਹ ਵੀ ਜਿਹੜੇ ਇਮਦਾਦ ਕੀਤੀ ਸੀ, ਰਿਫਰੈਸ਼ਮੈਂਟ, ਸਮੋਸੇ, ਚਾਹ ਵਗੈਰਾ ਉਹਨਾਂ ਨੂੰ ਭੇਜੀ ਸੀ, ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਨੇ। ਅੱਜ ਵੀ ਇਹ ਉੱਥੇ ਵਾਸਤੇ ਲੈ ਕੇ ਆਏ ਨੇ ਚਹਿਲਾਂ ਉੱਥੇ ਭੇਜਣ ਵਾਸਤੇ। ਸੋ ਇਹਨਾਂ ਨੇ ਮੈਨੂੰ ਹੈਂਡਓਵਰ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਵਾਂ। ਅਸੀਂ ਇਹ ਸਾਰੀ ਰਿਫਰੈਸ਼ਮੈਂਟ ਜਿਹੜੀ ਹੈ ਉੱਥੇ ਦੌਦਪੁਰ ਤੇ ਉਸੇ ਸਾਰੰਗਪੁਰ ਪਿੰਡ ਤੇ ਤੀਜਾ ਆਪਣਾ ਫੈਜ਼ਾਬਾਦ ਭੇਜ ਰਹੇ ਹਾਂ, ਤਾਂ ਕਿ ਉੱਥੇ ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨੂੰ ਇੱਕ ਰਿਫਰੈਸ਼ਮੈਂਟ ਮਿਲੀ ਜਾਵੇ। ਲੰਗਰ ਦੀ ਵਿਵਸਥਾ ਉੱਥੇ ਬਹੁਤ ਜ਼ਿਆਦਾ ਹੈਗੀ ਹੈ। ਤੇ ਅਸੀਂ ਪੁੱਛਿਆ ਸੀ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਹਾਲਾਂਕਿ ਉੱਥੋਂ ਹਰ ਚੀਜ਼ ਪ੍ਰੋਵਾਈਡ ਕਰਾਈ ਜਾ ਰਹੀ ਹੈ ਉਹ ਐਡਮਿਨਿਸਟ੍ਰੇਸ਼ਨ ਵੱਲੋਂ, ਲੋਕਾਂ ਵੱਲੋਂ, ਪਰ ਫਿਰ ਵੀ ਇਹਨਾਂ ਦੀ ਇੱਛਾ ਸੀ ਵੀ ਜਿਹੜੇ ਸਾਡੇ ਇੱਥੋਂ ਦੇ ਬੰਦੇ ਉੱਥੇ ਜਾ ਕੇ ਕੰਮ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਦਿੱਤਾ ਜਾਵੇ। ਸੋ ਉਹਨਾਂ ਕੋਲ ਪੁੱਛ ਕੇ ਜੋ ਉਹਨਾਂ ਨੇ ਚਾਹਿਆ ਸੀ ਉਹ ਰਿਫਰੈਸ਼ਮੈਂਟ ਅਸੀਂ ਇੱਥੋਂ ਉਹਨਾਂ ਲਈ ਭੇਜ ਰਹੇ ਹਾਂ।
ਜੀ, ਮੇਰਾ ਨਾਮ ਆਸ਼ੀਸ਼ ਸ਼ਰਮਾ, ਪਿੰਡ ਚਹਿਲਾਂ ਜੀ। ਅਸੀਂ ਨਿਸ਼ੂ ਸ਼ਰਮਾ, ਬੀਜੇਪੀ ਯੂਥ ਆਗੂ, ਉਹਨਾਂ ਦੀ ਟੀਮ ਦੇ ਤੌਰ ਤੇ ਕੰਮ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਐਸਡੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਲੈਵਲ ਤੇ ਸਾਨੂੰ ਸਪੋਰਟ ਕੀਤੀ, ਹਰ ਤਰ੍ਹਾਂ ਦਾ ਵਿਸ਼ਵਾਸ ਦਿਲਵਾਇਆ ਵੀ ਜਿੱਥੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਪ੍ਰਸ਼ਾਸਨਿਕ ਤੌਰ ਦੇ ਉੱਤੇ ਵੀ ਬਣਦੀ ਸਪੋਰਟ ਅਸੀਂ ਗੱਜ ਵੱਜ ਕੇ ਕਰਾਂਗੇ। ਸੋ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਹੈ। ਤੇ ਦੂਸਰਾ, ਕੱਲ ਵੀ ਅਸੀਂ ਐਦਾਂ ਹੀ ਰਿਫਰੈਸ਼ਮੈਂਟ ਲੈ ਕੇ ਗਏ ਸੀਗੇ, ਕਿਉਂਕਿ ਹਲੇ ਫਿਲਹਾਲ ਉੱਥੇ ਜੋ ਸਿਚੁਏਸ਼ਨ ਹੈਗੀ ਹੈ, ਸਾਰੇ ਜਾਣੇ ਸੇਵਾ ਦੇ ਉੱਤੇ ਲੱਗੇ ਹੋਏ ਨੇ, ਸੋ ਖਾਣ ਪੀਣ ਦੇ ਸਮਾਨ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਅਸੀਂ ਸਾਰੇ ਜਾਣੇ ਮਿਲ ਕੇ ਪਲਾਨ ਕਰ ਰਹੇ ਹਾਂ ਵੀ ਜਦੋਂ ਇਹ ਹਾਲਾਤ ਥੋੜੇ ਹੋਏ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਅਗਰ ਕੋਈ ਮਹਾਮਾਰੀ ਵਗੈਰਾ ਆਉਂਦੀ ਹੈ ਜਾਂ ਜੋ ਨੁਕਸਾਨ ਹੁੰਦਾ ਹੈ, ਅਸੀਂ ਕੁਝ ਐਨਜੀਓ ਆਪਣੇ ਮਿੱਤਰ ਸੱਜਣਾਂ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਉਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੀਏ। ਤੇ ਸਾਡੇ ਨਾਲ ਸਾਡੇ ਸਾਰੇ ਭਰਾ ਆਪਣਾ ਨਾਲ ਲੱਗੇ ਹੋਏ ਨੇ, ਜੋ ਬਣਦੇ ਮਤਲਬ ਸਵੇਰ ਸ਼ਾਮ ਉੱਥੇ ਸਾਡੀ ਸਪੋਰਟ ਕਰ ਰਹੇ ਨੇ, ਨਾਲ ਚੱਲ ਰਹੇ ਨੇ। ਤੇ ਦੂਸਰਾ, ਸਾਡੇ ਨਾਲ ਦਿੱਲੀ ਤੋਂ ਇੱਕ ਐਨਜੀਓ ਹੈਗੀ ਹੈ, ਜਿਸ ਦਾ ਨਾਮ ਹੈਗਾ Care for Life Charitable Trust ਹੈ ਇਹ, ਜਿਸ ਨੂੰ ਰਵਿੰਦਰਪਾਲ ਸਿੰਘ ਜੀ ਮਤਲਬ ਮੈਨੇਜ ਕਰਦੇ ਨੇ, ਚਲਾਉਂਦੇ ਨੇ। ਤੇ ਦੂਸਰਾ ਸਾਡੇ ਚੰਡੀਗੜ੍ਹ ਤੋਂ ਦੀਪਕ ਸ਼ਰਮਾ ਦੀਪੂ ਜੀ ਨੇ, ਜੋ ਸਾਨੂੰ ਸਪੋਰਟ ਕਰ ਰਹੇ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ ਹੈ, ਕਿਉਂਕਿ ਪੰਜਾਬ ਜਿਸ ਹਾਲਾਤ ਦੇ ਵਿੱਚ ਬੈਠਾ, ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ। ਜਿੱਥੇ ਬਣਦੀ ਤੁਸੀਂ ਤਿਲ ਫੁੱਲ ਜੋ ਵੀ ਪਾਓ, ਮਤਲਬ ਪੰਜਾਬ ਨੂੰ ਆਪਾਂ ਇਸ ਕ੍ਰਾਈਸਿਸ ਦੇ ਵਿੱਚੋਂ ਕੱਢੀਏ ਤੇ ਦੁਬਾਰਾ ਮੁੜ ਉਸ ਨੂੰ ਹੱਸਦਾ ਵਸਦਾ ਕਰਨ ਦੇ ਵਿੱਚ ਜੋ ਸਹਿਯੋਗ ਬਣਦਾ ਉਹ ਵੱਧ ਤੋਂ ਵੱਧ ਕਰੀਏ। ਧੰਨਵਾਦ।